ਹਾਂਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਲੇਡੀਜ ਪੈਂਟ ਨੂੰ ਪਾਕਟ ਕਿੱਦਾਂ ਲਗਾਈਦੀ ਆ ਤੇ ਕਿੱਦਾਂ ਉਹਨਾਂ ਨੂੰ ਰੈਡੀ ਕਰੀਦਾ ਹੈ। ਇਹ ਦੇਖੋ, ਇਹ ਆਪਾਂ ਨਾ ਕੱਪੜਾ ਲੈਣਾ ਹੈ, ਇੱਕ ਸਾਈਡ ਲੈਣੀ ਹੈ ਜਿਹੜੀ ਆਪਾਂ ਰਾਈਟ ਸਾਈਡ ਵਾਲੀ ਸਾਈਡ ਨੂੰ, ਆ ਦੇਖੋ, ਰਾਈਟ ਸਾਈਡ ਵਾਲੀ ਸੀਨ ਆਂਦੀ ਜਿਹੜੀ ਇੱਧਰਲੇ ਹੱਥ ਜਿਹੜੀ ਆਂਦੀ ਹੈ ਨਾ, ਇਹ ਲਾਈਨਿੰਗ ਵਾਲੀ ਹੈ। ਦੇਖੋ, ਇੱਧਰਲੇ ਹੱਥਾਂ ਦੀ, ਇਹਨੂੰ ਲੈ ਕੇ ਇਹਦੇ ਉੱਪਰ ਇਹ ਆਪਾਂ ਕੱਪੜਾ ਲੈ ਲਿਆ। ਇਹਨੂੰ ਆਪਾਂ 15 ਕੁ ਇੰਚ ਲੰਬਾ, ਦੇਖੋ, ਚੌਰਸ ਪੀਸ ਲੈ ਲੈਣਾ, 15, 15.5, ਚਾਹੇ 14 ਹੋਵੇ, 14, ਜਿੰਨਾ ਕੱਪੜਾ ਆਪਣੇ ਕੋਲ ਬਚਦਾ ਹੈ ਵਿੱਚੋਂ ਓਨਾ ਆਪਾਂ ਲੈ ਸਕਦੇ, 14 ਵੀ ਲੈ ਸਕਦੇ, 15 ਵੀ ਲੈ ਸਕਦੇ, 16 ਵੀ, ਜਿੰਨੀ ਲੈਂਥ ਨਾ ਕਿਸੇ ਨੇ ਉਹਦੀ ਪਾਕਟ ਦੀ ਬਣਾਉਣੀ ਆ। ਤੇ 15 ਕੁ ਇੰਚ ਚੌੜਾ, ਦੇਖੋ, ਠੀਕ ਆ। ਇਹਨੂੰ ਆਪਾਂ ਲੈ ਕੇ ਹੁਣ ਇਹਨੂੰ ਆਪਾਂ ਸਿੱਧੇ ਪਾਸੇ ਕੱਪੜੇ ਨੂੰ ਵਿਛਾ ਦਿੱਤਾ, ਠੀਕ ਆ। ਆ ਉੱਪਰੋਂ ਆਪਾਂ ਰਾਊਂਡ ਇਲਾਸਟਿਕ ਬਣਾਉਣੀ ਆ, ਇਸ ਲਈ ਆਪਾਂ ਇਦਾਂ 2, 2.25 ਇੰਚ ਉੱਪਰੋਂ ਛੱਡ ਕੇ ਇਹ ਵਾਲਾ ਕੱਪੜਾ ਰੱਖ ਲੈਣਾ ਪਾਕਟ ਵਾਲਾ। ਦੇਖੋ, ਪਾਕਟ ਵਾਲਾ ਕੱਪੜਾ ਰੱਖ ਕੇ ਫਿਰ ਇੱਥੋਂ ਉੱਪਰੋਂ ਲੈਣਾ ਹੈ ਤੇ 5 ਇੰਚ ਦੇ ਨਿਸ਼ਾਨ ਲਗਾਉਣਾ ਇੱਕ, ਠੀਕ ਆ। ਉਹਦੇ ਬਾਅਦ ਚ ਇੱਥੋਂ ਆਪਾਂ 6 ਇੰਚ, ਜਿਹੜਾ ਕਿ ਆਪਾਂ ਪਾਕਟ ਦਾ ਹੱਥ ਲਈ ਜਗ੍ਹਾ ਬਣਾਉਣੀ ਆ ਪਾਕਟ ਵਾਸਤੇ, ਇੰਨੀ ਜਗ੍ਹਾ 6 ਇੰਚ, ਇਹ 6 ਇੰਚ ਲੈਣਾ ਇੰਨਾ। ਇੱਥੇ ਆਪਾਂ ਦੇਖੋ ਸਿਲਾਈ ਲਗਾਈ ਹੋਈ ਆ, ਇੱਥੋਂ ਲੈ ਕੇ ਇੱਥੋਂ ਤੱਕ ਸਿਲਾਈ ਲਗਾਈ ਹੋਈ ਆ। ਇਹਨੂੰ ਹੁਣ ਆਪਾਂ ਕੱਟ ਲਗਾ ਦਾਂਗੇ ਬਿਲਕੁਲ ਸਿਲਾਈ ਤੱਕ। ਦੇਖੋ, ਜਿੱਥੋਂ ਤੱਕ ਸਿਲਾਈ ਲਗਾਈ ਹੋਈ ਹੈ ਨਾ ਐਦਾਂ, ਉੱਥੋਂ ਤੱਕ ਇਹਨੂੰ ਕੱਟ ਲਗਾ ਦੇਣੇ ਆ, ਠੀਕ ਆ। ਹੁਣ ਇਹਨੂੰ ਕੱਟ ਲਗਾ ਕੇ ਹੁਣ ਇਹਨੂੰ ਕੱਪੜੇ ਨੂੰ ਇਦਾਂ ਪਲਟ ਦੇਣਾ ਹੈ। ਦੇਖੋ, ਇਹ ਕੱਟ ਸਿੱਧੇ ਕਰ ਲੈਣੇ ਆ। ਦੇਖੋ, ਜਿਹੜੀ ਆਪਾਂ ਸਿਲਾਈ ਲਗਾਈ ਸੀ ਇਹ ਵਾਲੀ 6 ਇੰਚ ਵਾਲੀ, ਠੀਕ ਆ, ਇਹਨੂੰ ਇਦਾਂ ਬਿਲਕੁਲ ਪੱਧਰਾ ਕਰਕੇ ਇਹਨੂੰ ਆਪਾਂ ਇੱਥੇ ਸਿਲਾਈ ਲਗਾਵਾਂਗੇ। ਪੈਰ ਪੈਰ ਦਾ ਮਾਰਜਨ ਰੱਖ ਕੇ ਇਹਦੀ ਇੰਨੀ ਜਗ੍ਹਾ ਪੱਕੀ ਕਰ ਲਾਂਗੇ ਤਾਂ ਜੋ ਅੰਦਰ ਵਾਲਾ ਕੱਪੜਾ ਬਾਰ-ਬਾਰ ਹੱਥ ਦੇ ਨਾਲ ਬਾਹਰ ਨੂੰ ਨਾ ਆਵੇ, ਠੀਕ ਹੈ। ਦੇਖੋ, ਇਹ ਆਪਾਂ 6 ਇੰਚ ਤੇ ਇਦਾਂ ਪੱਕੀ ਕਰ ਲਈ, ਠੀਕ ਹੈ। ਹੁਣ ਆਪਾਂ ਇਹਨੂੰ ਕੀ ਕਰਨਾ, ਇਹ ਪੁੱਠੀ ਸਾਈਡ ਕਰ ਲੈਣੀ ਹੈ। ਇਹਨੂੰ ਆਪਾਂ ਆਹ ਚੀਜ਼ ਦੇਖੋ, ਇਹਨੂੰ ਅੰਦਰ ਬਾਹਰ ਨੂੰ ਪਾਕਟ ਇਦਾਂ ਰੱਖਣੀ ਆ, ਜਿਸ ਤਰ੍ਹਾਂ ਆਹ ਵਾਲੀ ਆ। ਦੇਖੋ, ਇਦਾਂ ਰੱਖ ਕੇ ਇਹਨੂੰ ਆਹ ਨੀਚੇ ਨੀਚੇ ਇੱਥੇ ਸਿਲਾਈ ਲਗਾਵਾਂਗੇ ਆਪਾਂ।
ਇਹਨੂੰ ਸਿਲਾਈ ਲਗਾ ਕੇ ਹੁਣ ਇਹਨੂੰ ਆਪਾਂ ਸਿਲਾਈ ਨੂੰ ਸਿੱਧੀ ਕਰਾਂਗੇ ਇਦਾਂ, ਠੀਕ ਆ? ਸਿੱਧੀ ਕਰਕੇ ਇਹਦੇ ਉੱਪਰ ਵੀ ਆਪਾਂ ਸਿਲਾਈ ਲਾ ਦਾਂਗੇ, ਤਾਂ ਜੋ ਆਪਾਂ ਪਾਕਟ 'ਚ ਕੋਈ ਵੀ ਚੀਜ਼ ਪਾਈ ਹੋਵੇ ਤੇ ਉਹਦੇ ਧਾਗੇ, ਇਹਦੇ ਧਾਗੇ ਨਾ ਨਿਕਲਣ ਤੇ ਬਾਰ-ਬਾਰ ਕੋਈ ਚੀਜ਼ ਅਟਕੇ ਨਾ ਪਾਕਟ ਦੇ ਵਿੱਚ, ਨਾਲੇ ਪੱਕੀ ਹੋ ਜਾਂਦੀ ਨੀਚੇ ਤੋਂ, ਕਦੀ ਵੀ ਨਹੀਂ ਇਹ ਉਧੜੇਗੀ, ਠੀਕ ਆ? ਹੁਣ ਦੇਖੋ, ਇਹ ਸੀਗਾ ਆਪਣਾ ਪੱਲਾ, ਇੱਦਾਂ ਪਾਕਟ ਆ, ਠੀਕ ਆ? ਆ ਦੇਖੋ ਇਹ ਵਾਲਾ। ਹੁਣ ਇਹਨੂੰ ਇੱਥੇ ਜਿੱਥੋਂ ਆਪਾਂ ਕੱਪੜਾ ਰੱਖਿਆ ਸੀ, ਇਹਦੇ ਨਾਲ ਇਹਨੂੰ ਰੱਖ ਕੇ, ਇਹਨੂੰ ਪਕੜ ਕੇ ਦੇਖੋ, ਇੱਦਾਂ ਹੀ ਨਾ ਇਹ ਪਾਕਟ। ਹੁਣ ਇਹਨੂੰ ਸਿੱਧੀ ਸਾਈਡ ਕਰ ਲੈਣੀ ਆ। ਹੁਣ ਆਪਾਂ ਜਿੱਥੋਂ ਇਹ ਪਾਕਟ ਆ, ਜਿਸ ਤਰ੍ਹਾਂ ਦੇਖੋ ਇੱਥੋਂ ਪਾਕਟ ਦਾ ਕੱਪੜਾ ਆਂਦਾ ਨਾ, ਇੱਥੋਂ ਆਪਾਂ ਇੱਕ ਕੱਚੀ ਸਿਲਾਈ ਲਗਾ ਲੈਣੀ ਆ, ਤਾਂ ਜੋ ਜਦੋਂ ਆਪਾਂ ਉੱਪਰਲਾ ਪਾਸਾ ਇਹਦੇ ਤੇ ਰੱਖਣਾ ਹੈ ਤੇ ਪਾਕਟ ਹਿੱਲੇ ਨਾ। ਦੇਖੋ, ਇਹ ਆਪਣੀ ਪਾਕਟ ਆ, ਇਹ ਉੱਪਰੋਂ ਇੰਨੀ ਘੱਟ ਤਾਂ ਛੱਡੀ ਦੀ, ਜਦੋਂ ਆਪਾਂ ਲਾਸਟਿਕ ਪਾਉਣੀ, ਦੇਖੋ ਇਹਨੇ ਅੰਦਰ ਰਹਿ ਜਾਣਾ ਇੱਥੇ ਇੱਦਾਂ, ਠੀਕ ਆ? ਇੱਦਾਂ ਇਹ ਆਪਣੀ ਪਾਕਟ ਤਿਆਰ ਕੀਤੀ ਜਾਂਦੀ ਹੈ। ਜਿਨ੍ਹਾਂ ਭੈਣਾਂ ਨੂੰ ਵੀ ਕੁਝ ਨਾ ਸਮਝ ਲੱਗੇ, ਉਹ ਕਮੈਂਟ ਕਰਕੇ ਪੁੱਛ ਸਕਦਾ ਹੈ ਜੀ। Thank you.